ਬਾਬਾ ਖੇਤਰਪਾਲ ਮੰਦਰ ਸ਼੍ਰੀ ਮੁਕਤਸਰ ਸਾਹਿਬ ਵਿੱਚੋਂ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੇ ਸਫਲਤਾ ਪ੍ਰਾਪਤ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਸਿੰਘ ਮੀਨਾ ਜੀ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਸ ਵਿਅਕਤੀ ਤੇ ਤਿੰਨ ਮੁਕੱਦਮੇ ਦਰਜ ਹਨ, ਤਾਂ ਹੁਣ ਸੀਸੀਟੀਵੀ ਫੁਟੇਜ ਅਤੇ ਪੁਲਿਸ ਦੀ ਤਹਿਕੀਕਾਤ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਔਰ ਇਸ ਕੋਲੋਂ ਚੋਰੀ ਦੇ ਰੁਪਏ ਵੀ ਬਰਾਮਦ ਕਰ ਲਿੱਤੇ ਗਏ ਨੇ। ਤਾਂ ਆਓ ਇਸ ਬਾਰੇ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਤੋਂ।
ਕੀ ਘਟਨਾ ਸੀ ਜਿਹੜੀ ਖੇਤਰਪਾਲ ਮੰਦਰ ਦੇ ਵਿੱਚ ਹੋਈ? ਉਹਨਾਂ ਦੇ ਕਿੰਨੇ ਬੰਦੇ ਅਰੈਸਟ ਕੀਤੇ ਤੇ ਕੀ?
ਇੱਥੇ ਮੁਕਤਸਰ ਦੇ ਵਿੱਚ ਇੱਕ ਖੇਤਰਪਾਲ ਜੀ ਦਾ ਮੰਦਿਰ ਹੈਗਾ, ਉੱਥੇ ਇੱਕ ਚੋਰੀ ਦੀ ਵਾਰਦਾਤ ਹੋਈ ਸੀ। ਤਾਂ ਸਾਡੀ ਟੀਮ ਨੇ ਬਹੁਤ ਛੇਤੀ ਵੱਖ-ਵੱਖ ਟੀਮ ਬਣਾ ਕੇ ਡੀਐਸਪੀ ਸਾਹਿਬ ਔਰ ਐਸਐਚਓ ਸਿਟੀ ਨੇ ਬੜੀ ਮਿਹਨਤ ਕੀਤੀ ਉਹਦੇ ਵਿੱਚ। ਤਾਂ ਉਹਦੇ ਵਿੱਚ ਜੋ ਦੋਸ਼ੀ ਸੀ ਰਾਜੂ ਉਰਫ ਰਿੰਕੂ, ਜੋ ਮੁਕਤਸਰ ਦਾ ਰਹਿਣ ਵਾਲਾ ਹੈਗਾ, ਉਸ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਉਹਦੇ ਕੋਲੋਂ ਰਿਕਵਰੀ ਵੀ ਹੋਈ ਹੈਗੀ। ये जो दोषी हैगा, उसके खिलाफ पहले भी तीन एफआईआर ऑलरेडी दर्ज हैगी। एक तीन सौ छिहत्तर की एफआईआर हैगी और दो चोरी की वारदात हैगी। मतलब ये हैबिचुअल चोर हैगा, इसने वारदात को अंजाम ਦਿੱਤਾ। ਇਸ ਨੂੰ ਵੀ ਅਸੀਂ ਅ, ਜਲਦੀ ਟਰੇਸ ਕਰਕੇ ਔਰ ਅ, ਇਹ ਵਾਰਦਾਤ ਸਾਡੇ ਟਰੇਸ ਹੋ ਗਈ।
ਸਰ, ਇਹਦੇ ਵਿੱਚ ਕੋਈ ਲੱਗਿਆ ਹੈਗਾ ਪਤਾ ਕਿ ਅ, ਕੋਈ ਹੋਰ ਸ਼ਾਮਲ ਸੀ ਜਾਂ ਇਕੱਲਾ ਹੀ ਸੀਗਾ?
ਨਹੀਂ, as of now as of now ਇਸ ਨੂੰ ਅਸੀਂ ਅਰੈਸਟ ਕੀਤਾ ਹੈਗਾ, ਤਾਂ ਅਭੀ ਤੱਕ ਇਹ ਅਕੇਲਾ ਹੀ ਸੀ। ਜੋ ਸੀਸੀਟੀਵੀ ਫੁਟੇਜ ਉਹਦੇ ਵਿੱਚ ਵੀ ਮੋਸਟ ਪ੍ਰੋਬਬਲੀ ਇਹੀ ਹੈਗਾ। ਅਗਰ और भी किसी की ਸ਼ਮੂਲੀਅਤ ਆਈ, मान लो कोई बाहर बंदा खड़ा हो, जो ब- कोई बाइक लेके आया हो या अंदर अकेला गया, तो वो एक फर्दर इन्वेस्टिगेशन का पार्ट हैगा। अगर कोई आएगा तो ਅਸੀਂ जल्दी ही ट्रेस करके उसਨੂੰ भी अरेस्ट करेंगे।